ਜਸਟਿਸ ਮੇਹਰਚੰਦ ਮਹਾਜਨ ਫਾਊਂਡੇਸ਼ਨ ਵੱਲੋਂ ਗੁਰਜੀਤ ਸਿੰਘ ਔਜਲਾ ਨੂੰ ਸਨਮਾਨਿਤ ਕੀਤਾ ਗਿਆ। ਗੱਲਬਾਤ ਦੌਰਾਨ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸੁਸਾਇਟੀ ਦਾ ਧੰਨਵਾਦ ਕੀਤਾ। ਇਸ ਮੌਕੇ ਫਾਊਂਡੇਸ਼ਨ ਦੇ ਕਈ ਮੈਂਬਰਸ ਹਾਜ਼ਰ ਸਨ।
ਜਸਟਿਸ ਡਾਕਟਰ ਮੇਹਰਚੰਦ ਫਾਊਂਡੇਸ਼ਨ ਵੱਲੋਂ, ਮੇਹਰਚੰਦ ਮਹਾਜਨ ਫਾਊਂਡੇਸ਼ਨ ਵੱਲੋਂ ਜਿਹੜਾ ਅੱਜ ਮੈਨੂੰ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਤੇ ਸਾਗਰ ਗੁਪਤਾ ਜੀ ਜਿਹੜੇ ਪ੍ਰਧਾਨ ਨੇ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਮਹਾਜਨ ਸਭਾ ਦੀ ਹੈ, ਫਾਊਂਡੇਸ਼ਨ ਸਭਾ ਦੀ, ਉਹ ਸਾਰੇ ਮੇਰੇ ਕੋਲ ਆਏ ਨੇ। ਔਰ ਜਿਹੜਾ ਪਿਛਲੇ ਦਿਨ ਪਾਰਲੀਮੈਂਟ ਦੇ ਵਿੱਚ ਤੇਰਾਂ ਤਰੀਕ ਨੂੰ ਘਟਨਾ ਵਾਪਰੀ ਸੀ, ਜਿਹੜਾ ਉੱਥੇ ਮੈਂ ਸਮੁੱਚੀ ਨਗਰੀ ਦੇ ਇੱਕ ਇੱਕ ਲੋਕਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦਾ ਮੇਰੇ 'ਤੇ ਆਸ਼ੀਰਵਾਦ ਹੈ, ਮੈਂ ਉਸ ਸਮੇਂ 'ਤੇ ਕੋਸ਼ਿਸ਼ ਕਰਕੇ ਜਿੰਨਾ ਮੇਰੇ ਤੋਂ ਹੋਇਆ, ਮੈਂ ਆਪਣਾ ਜਿਹੜਾ ਵਿਰਸਾ ਸੀ ਪੰਜਾਬੀਆਂ ਦਾ, ਉਹਨੂੰ ਹੋਰ ਉੱਚਾ ਚੁੱਕਦਿਆਂ ਹੋਇਆਂ ਉਹਨਾਂ ਦਾ ਮੁਕਾਬਲਾ ਕੀਤਾ। ਔਰ ਜਿਹੜੀ ਵੀ ਉਸ ਸਮੇਂ ਢੁਕਵੀਂ ਚੀਜ਼ ਬਣਦੀ ਸੀ, ਉਹਨੂੰ ਚੱਕ ਕੇ ਬਾਹਰ ਸੱਟਿਆ। ਔਰ ਵੱਖਰੀ ਗੱਲ ਹੈ ਕਿ ਉਹ ਹੋਰ ਚੀਜ਼ ਨਿਕਲੀ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਅਸੀਂ ਸਾਰੇ ਉਹ ਨਹੀਂ ਕੁਛ ਹੋਇਆ।
ਨੂੰ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਅੱਜ ਪੰਜਾਬ ਦੇ ਇੱਕ ਸ਼ੇਰ ਬੱਬਰ ਨਾਲ ਮਤਲਬ ਆਉਣ ਦਾ ਔਰ ਉਹਨਾਂ ਨੂੰ ਸਨਮਾਨਿਤ ਕਰਨ ਦਾ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ। ਸਾਡੀ ਫਾਊਂਡੇਸ਼ਨ ਹਰ ਸਾਲ ਕੋਈ ਨਾ ਕੋਈ ਸਮਾਜ 'ਚ ਅੱਛੇ ਕੰਮ ਕਰਦੀ ਹੈ।